ਦੋਸਤੋ, ਆ ਤੁਹਾਨੂੰ ਜੋ ਮੈਂ ਦਰਖਤ ਦਿਖਾ ਰਿਹਾ ਹਾਂ, ਇਸ ਦਰਖਤ ਦੇ ਪੱਤੇ ਨੇ। ਇਹ ਦਰਖਤ ਹੈ, ਇਹ ਫਲ ਲੱਗਿਆ ਹੋਇਆ ਹੈ, ਦਰਖਤ ਦਾ ਨਾਮ ਨਹੀਂ ਪਤਾ। ਆ ਤੁਹਾਨੂੰ ਦਿਖਾ ਰਿਹਾ ਹੈ, ਇਹ ਤੇ ਜਿਸ ਤਰ੍ਹਾਂ ਨਿੰਮ ਤੇ ਨਮੋਲੀਆਂ ਲੱਗਦੀਆਂ, ਉਸ ਤਰ੍ਹਾਂ ਨਮੋਲੀਆਂ ਵਰਗਾ ਕੋਈ ਭਗਵੇ ਰੰਗ ਦਾ ਫਲ ਲੱਗਿਆ ਹੋਇਆ ਕੋਈ ਇਸ ਦਰਖਤ ਤੇ। ਇਸ ਦਰਖਤ ਦਾ ਨਾਮ ਤਾਂ ਦੱਸੋ, ਜਾਣਕਾਰੀ ਤਾਂ ਦਿਓ ਵੀ ਕਿਸ ਚੀਜ਼ ਦਾ ਦਰਖਤ ਹੈ ਇਹ। ਤੁਹਾਨੂੰ ਦਰਖਤ ਦਿਖਾ ਰਿਹਾ, ਪੱਤੇ ਵੀ ਤੁਹਾਨੂੰ ਦਿਖਾ ਦਿੰਦਾ ਇਸ ਦਰਖਤ ਦੀਆਂ ਡਾਹਣੀਆਂ। ਇਹ ਦਰਖਤ ਦੀਆਂ ਡਾਹਣੀਆਂ, ਪੱਤੇ ਨੇ। ਇਹ ਪਛਾਣ ਕੇ ਥੋੜ੍ਹਾ ਜਿਹਾ ਦਿਮਾਗ ਨਾਲ ਜ਼ੋਰ ਨਾਲ ਲਾ ਕੇ ਦੱਸੋ ਕਮੈਂਟਾਂ ਦੇ ਵਿੱਚ ਵੀ ਇਹ ਕਿਹੜਾ ਦਰਖਤ ਹੈ ਤੇ ਇਹ 'ਤੇ ਜਿਹੜਾ ਫਲ ਲੱਗਦਾ ਇਹਨੂੰ ਕੀ ਕਹਿੰਦੇ ਨੇ। ਇਹ ਜਿਹੜਾ ਫਲ ਲੱਗਦਾ ਹੈ, ਮੇਰੇ ਦਿਮਾਗ ਮੁਤਾਬਕ ਤਾਂ ਇਹ ਗੁਣਕਾਰੀ ਵੀ ਹੋ ਸਕਦਾ ਸਿਹਤ ਲਈ, ਪਰ ਜੇ ਕਿਸੇ ਮੇਰੇ ਵੀਰ ਨੂੰ ਇਹ ਦਰਖਤ ਦਾ ਨਾਮ ਪਤਾ ਹੈ ਤਾਂ ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਇਸ ਬਾਰੇ ਜਾਣਕਾਰੀ ਦੇਵੇ। ਆ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਿੰਦੇ ਹਾਂ, ਜਿਸ ਤਰ੍ਹਾਂ ਨਿੰਮ ਦੀਆਂ ਨਮੋਲੀਆਂ ਹੁੰਦੀਆਂ, ਉਸ ਤਰ੍ਹਾਂ ਦੇ ਭਗਵਾ ਰੰਗ ਦੇ ਇਹ ਫਲ ਲੱਗਿਆ ਹੋਇਆ ਹੈ। ਜ਼ਰੂਰ ਜਾਣਕਾਰੀ ਦਿਓ ਜਿਸ ਵੀ ਮੇਰੇ ਵੀਰ ਨੂੰ ਪਤਾ ਹੈ ਇਸ ਦਰਖਤ ਦਾ ਨਾਮ ਕੀ ਹੈ, ਵੀ ਇਹ ਫਲ ਕਿਸ ਦਰਖਤ ਦਾ ਹੈ, ਤਾਂ ਜ਼ਰੂਰ ਜਾਣਕਾਰੀ ਦਿਓ। ਬਹੁਤ ਬਹੁਤ ਧੰਨਵਾਦ।